ਇਹ ਸਭ ਤੋਂ ਵੱਡਾ ਪੁੰਨ ਹੈ ਕਲਯੁਗ ਵਿੱਚ। ਪਰ ਰੱਬ ਦੇ ਗੁਣ ਅਸੀਂ ਮਨੁੱਖਾ ਜਨਮ ਦੇ ਵਿੱਚ ਸਹਿਜੇ ਗਾ ਸਕਦੇ ਹਾਂ। ਹੋਰ ਟੇਢੀਆਂ ਮੇਢੀਆਂ ਜੂਨਾਂ 'ਚ ਜਾ ਕੇ ਤੇਤੋਂ ਰੱਬ ਦੇ ਗੁਣ ਗਾਏ ਨਹੀਂ ਜਾਣੇ। ਚਾਰ ਪਾਂਵ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਹੈ। ਆ ਮਨੁੱਖਾ ਜਨਮ ਤੋਂ ਬਾਅਦ ਜੇ ਤੈਨੂੰ ਪਸ਼ੂ ਦੀ ਜੂਨ ਮਿਲ ਗਈ, ਚਾਰ ਪੈਰ ਹੋ ਗਏ, ਦੋ ਸਿੰਗ ਹੋ ਗਏ, ਮੂੰਹ ਗੁੰਗਾ ਹੋ ਗਿਆ, ਫੇਰ ਕਿਵੇਂ ਗਾਏਗਾ? ਆ ਮਨੁੱਖਾ ਜਨਮ ਹੈ, ਤੂੰ ਹੁਣ ਵਾਹਿਗੁਰੂ ਦੇ ਗੀਤ ਗਾ ਸਕਦਾ ਹੈ, ਹੁਣ ਤੂੰ ਉਹਦੇ ਗੁਣ ਗਾ ਸਕਦਾ ਹੈ। ਇਸ ਵਾਸਤੇ ਇਸ ਜਨਮ ਦੇ ਵਿੱਚ ਤੂੰ ਲਾਹਾ ਲੈ ਸਕਦਾ ਹੈ। ਸੋ ਗੁਰਮੁਖੋ, ਸੰਸਾਰ ਬੜਿਆਂ ਸਮਿਆਂ ਤੋਂ ਸੁੱਤਾ ਪਿਆ ਹੈ।